ਆ ਟੰਗੜਾਂ ਡਰੰਗੜਾਂ ਡੜਨ ਵੇ ਸੁਣ ਦਿਲ ਦੇ ਵਿੱਚ ਵਸਿੰਦਿਆ, ਤੇਰਾ ਆਉਂਦਾ ਬੜਾ ਪਿਆਰ, ਵੇ ਮੈਂ ਤੇਰੇ ਉੱਤੇ ਮਰ ਮਿਟੀ। ਓਏ ਮੈਂ ਕੇਜਰੀਵਾਲ ਉੱਤੇ ਮਰ ਮਿਟੀ, ਉਹਦਾ ਝਾੜੂ ਵੇਂਦਿਆਂ ਸਾਰ, ਓਏ ਮੈਂ ਝਾੜੂ ਉੱਤੇ ਮਰ ਮਿਟੀ। ਟਨ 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 ਟਨ। ਪੰਜਾਬ ਦੇ ਲੋਕੋ, ਤੁਸੀਂ ਮੈਨੂੰ ਇਹ ਕਹੀ ਜਾਂਦੇ ਹੋਵੋਗੇ ਵੀ ਇਹ ਬੋਲਣ ਦੀ ਬਜਾਏ ਗਾਉਣ ਕਾਹਤੋਂ ਲੱਗ ਗਿਆ? ਗਾਉਣ ਮੈਂ ਤਾਂ ਲੱਗ ਗਿਆ ਸੀ ਵੀ ਮੈਨੂੰ ਪਤਾ ਲੱਗਿਆ ਜਿਹੜਾ ਕਰਮਜੀਤ ਅਨਮੋਲ ਆ ਕਮੇਡੀਅਨ, ਤੇ ਉਹਨੂੰ ਐਮਪੀ ਦੀ ਟਿਕਟ ਮਿਲ ਗਈ ਆ। ਤੇਰਾਂ ਸੀਟਾਂ ਦੇ ਵਿੱਚੋਂ ਇੱਕ ਲੋਕ ਸਭਾ ਤੇ ਉਹਨੂੰ ਵੀ ਟਿਕਟ ਮਿਲ ਗਈ ਆ। ਹੁਣ ਉਹਨੂੰ ਟਿਕਟ ਮਿਲੀ ਆ। ਜਿਵੇਂ ਅੱਗੇ ਬਲਕਾਰ ਸਿੱਧੂ, ਵੇ ਸੁਣ ਦਿਲ ਦੇ ਵਿੱਚ ਵਸਿੰਦਿਆ, ਤੇਰਾ ਆਉਂਦਾ ਬੜਾ ਪਿਆਰ, ਵੇ ਮੈਂ ਝਾੜੂ ਉੱਤੇ ਮਰ ਮਿਟੀ, ਵੇ ਮੈਂ ਕੇਜਰੀਵਾਲ ਉੱਤੇ ਮਰ ਮਿਟੀ, ਉਹਦਾ ਝਾੜੂ ਵੇਂਦਿਆ ਸਾਰ। ਉਸੇ ਤਰ੍ਹਾਂ ਜਿਵੇਂ ਬਲਕਾਰ ਸਿੱਧੂ ਅਖਾੜੇ ਲਾ ਰਿਹਾ ਐਮਐਲਏ ਬਣ ਕੇ। ਹੁਣ ਬੜੇ ਲੋਕ ਕਹਿੰਦੇ ਹੁੰਦੇ ਆ, ਐਡੇ ਕ ਲੋਕਾਂ ਦਾ ਦਿਮਾਗ ਆ ਸਾਡੇ ਖਣੀ ਭੋਲੇ ਭਾਲੇ ਆ, ਮੈਨੂੰ ਕਹਿੰਦੇ ਹੁੰਦੇ ਆ ਵੀ ਬਲਕਾਰ ਸਿੱਧੂ ਦਾ ਕੰਮ ਆ ਤੇ ਉਹ ਵਿਚਾਰਾ ਕੀ ਕਰੇ ਜਾਂ ਠੰਡਾ ਪਾਣੀ ਪੀ ਮਰੇ। ਨਹੀਂ ਵੀਰੋ, ਉਹ ਐਮਐਲਏ ਦੀ ਤਨਖਾਹ ਹੁੰਦੀ ਆ, ਐਮਐਲਏ ਦੇ ਨਾਲ ਗਨਮੈਨ ਹੁੰਦੇ ਆ। ਜਦੋਂ ਬਲਕਾਰ ਸਿੱਧੂ ਐਮਐਲਏ ਨਹੀਂ ਰਹੂਗਾ, ਉਦੋਂ ਬਾਅਦ ਉਹਦੀ ਲਗਭਗ ਚੁਰਾਸੀ ਤਿਰਾਸੀ ਹਜ਼ਾਰ ਰੁਪਈਆ ਪੈਨਸ਼ਨ ਵੀ ਹੋ ਜਾਣੀ ਆ। ਹੁਣ ਲਾਏ ਤਾਂ ਉਹਨੇ ਖਾੜੇ ਆ, ਟੰਡਾ ਡਾਂ ਡਾ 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 ਟੰਡਾ ਡਾ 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 ਟੰਡਾ ਡਾ ਡਾ। ਕੀਤਾ ਉਹਨੇ ਆਏ ਆ, ਕਲਾਕਾਰ ਆ, ਅਸੀਂ ਉਹਦੀ ਗਾਇਕੀ ਦੀ ਇੱਜ਼ਤ ਕਰਦੇ ਆ, ਪਰ ਲਾਏ ਉਹਨੇ ਖਾੜੇ ਆ। ਉਧਰੋਂ ਤਾਂ ਨਾਲ ਸਾਡੇ ਪੰਜਾਬ ਦੀ ਸਿਕਿਉਰਿਟੀ ਜਾਂਦੀ ਆ, ਤੇ ਜੇਕਰ ਉਹਨੂੰ ਪੰਜਾਬ ਦੀ ਜਿਹੜੀ ਪੰਜਾਬ ਪੁਲਿਸ ਮਿਲੀ ਆ, ਸਿਕਿਉਰਿਟੀ ਮਿਲੀ ਆ, ਹੁਣ ਉਧਰ ਜਾਂਦਾ। ਹੁਣ ਉਸੇ ਤਰ੍ਹਾਂ ਹੀ ਆ ਜਿਹੜਾ ਕਰਮਜੀਤ ਅਨਮੋਲ ਆ, ਇਹ ਭਗਵੰਤ ਮਾਨ ਦੇ ਢੋਲੇ ਗਾਉਂਦਾ ਸੀ, ਭਗਵੰਤ ਮਾਨ ਦਾ ਪ੍ਰਚਾਰ ਕਰਦਾ ਸੀ, ਭਗਵੰਤ ਮਾਨ ਦਾ ਲੰਗੋਟੀਆ ਦਾ ਫਿਲਮਾਂ ਦਾ ਯਾਰ ਕਹਿ ਲਈਏ, ਭਗਵੰਤ ਮਾਨ ਦਾ ਕਮੇਡੀਅਨ ਫਿਲਮਾਂ ਦਾ ਯਾਰ ਕਹਿ ਲਈਏ, ਇਹ ਉਹਨਾਂ ਫਿਲਮਾਂ ਦਾ ਬੇਲੀ ਉਹਨਾਂ ਦਾ। ਤੇ ਜਿਹੜਾ ਬੇਲੀ ਆ, ਬੇਲੀ ਨੇ ਬੇਲੀ ਨੂੰ ਟਿਕਟ ਦੇਤੀ ਆ, ਕਿਉਂਕਿ ਇਹ ਸੀਐਮ ਆ, ਹੁਣ ਇਹਨਾਂ ਦੀ ਸਾਂਝ ਆ ਆਪਸ ਵਿੱਚ, ਉਹਨੂੰ ਟਿਕਟ ਦੇਤੀ ਆ। ਜਿਵੇਂ ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜੇਕਰ ਐਕਟਰ ਤੇ ਕਲਾਕਾਰ, ਮੈਂ ਕੋਈ ਇਹਨਾਂ ਨੂੰ ਮਾੜਾ ਨਹੀਂ ਆਂਦਾ, ਪਰ ਕਲਾਕਾਰ ਨੂੰ ਸਾਰੇ ਗਾਮਾ ਪਤਾ ਨਹੀਂ ਸਾ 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 ਇਹਦੇ ਬਾਰੇ ਪਤਾ ਹੁੰਦਾ, ਤੇ ਕਮੇਡੀਅਨ ਨੂੰ ਪੰਚ ਲਾਉਣ ਦਾ ਪਤਾ ਹੁੰਦਾ ਵੀ ਇੱਥੇ ਲਾ ਦਿਓ ਤੇ ਇੱਥੇ ਨਾ ਲਾਓ। ਹੁਣ ਪਹਿਲਾਂ ਹੀ ਤੁਸੀਂ ਜਿਹੜਾ ਕਹਿ ਲਓ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਡਰਾਮੇਬਾਜ਼ ਸੀ, ਡਰਾਮੇਬਾਜ਼ਾਂ ਨੂੰ ਦੋ ਦੋ ਰੁਪਏ ਦੇਣੇ ਹੁੰਦੇ ਆ, ਤੁਸੀਂ ਵੋਟ ਦੇ ਕੇ ਆਪਦਾ ਹਾਲ ਜਿਹੜਾ ਕਰਾਉਣਾ ਸੀ ਕਰਾ ਲਿਆ। ਹੁਣ ਮੈਂ ਇਸ ਟਾਈਮ ਭਗਵੰਤ ਮਾਨ ਨੂੰ ਕਹਿਣਾ ਕਿ ਭਗਵੰਤ ਮਾਨ ਸਿਆਂ, ਕਰਮਜੀਤ ਅਨਮੋਲ ਨੂੰ ਜਿੱਥੋਂ ਟਿਕਟ ਮਿਲੀ ਆ, ਕੀ ਗੱਲ ਇਹ ਕਰਮਜੀਤ ਅਨਮੋਲ ਨਾ ਤਾਂ ਰਾਜਨੀਤੀ ਬਾਰੇ ਸੋਚਦਾ ਸੀ, ਆਪ ਕਹਿ ਰਿਹਾ, ਔਰ ਇਹਦੇ ਪਿੰਡ ਦੇ ਲੋਕ ਕਹਿੰਦੇ ਸੀ ਕਿ ਤੂੰ ਰਾਜਨੀਤੀ ਦੇ ਵਿੱਚ ਆਏਗਾ। ਉਹ ਕਹਿੰਦੇ ਕਿਉਂ ਸੀ? ਕਿਉਂਕਿ ਉਹ ਤਾਂ ਕਹਿੰਦੇ ਹੋਣਗੇ ਕਰਮਜੀਤ ਦੇ ਮੂੰਹ ਦੇ ਬੋਲ ਆ ਕਿ ਮੇਰੇ ਪਿੰਡ ਦੇ ਲੋਕਾਂ ਦੇ ਸੀ। ਕਾਰਨ ਕੀ ਸੀ ਕਿ ਜਿਹੜਾ ਕਰਮਜੀਤ ਆ ਇਹ ਭਗਵੰਤ ਮਾਨ ਦਾ ਖਾਸ ਆ ਤੇ ਹਰ ਕੋਈ ਨੂੰ ਅੰਦਾਜ਼ਾ ਹੋ ਜਾਂਦਾ ਵੀ ਇਹਨੂੰ ਕਿਤੇ ਨਾ ਕਿਤੇ ਉਹਨੇ ਸੈੱਟ ਕਰ ਦੇਣਾ, ਤੇ ਹੋ ਗਿਆ। ਵੇਖੋ ਜੀ, ਆ ਅਬਦ ਨਜ਼ਾਰਾ ਵੇਖ ਰਹੇ ਆ, ਅਨੋਖਾ ਨਜ਼ਾਰਾ ਕਿ ਕਮੇਡੀਅਨ ਹੁਣ ਲੋਕ ਸਭਾ ਦੇ ਵਿੱਚ ਜਾਣਗੇ। ਅੱਗੇ ਵੀ ਬੜੇ ਭੇਜੇ ਆ, ਐਕਟਰ ਭੇਜੇ ਆ, ਕਮੇਡੀਅਨ ਘੱਲੇ ਆ, ਕਲਾਕਾਰ ਘੱਲੇ ਆ, ਉਹਨਾਂ ਨੇ ਆਪਦੀ ਆਪਦੇ ਲੋਕ ਸਭਾ ਵਾਲਿਆਂ ਨੂੰ ਕੁਛ ਨਹੀਂ ਲੈ ਕੇ ਦਿੱਤਾ, ਲੈ ਕੇ ਤਾਂ ਦੂਜੇ ਨੇ ਵੀ ਕੁਛ ਨਹੀਂ ਦਿੱਤਾ। ਪਰ ਆ ਨਵਾਂ ਹੀ ਨਜ਼ਾਰਾ ਹੋ ਰਿਹਾ ਕਿ ਭਾਈ ਲੋਕ ਸਭਾ ਦੇ ਵਿੱਚ ਕਮੇਡੀਅਨ ਕਲਾਕਾਰ ਹੋਣਗੇ ਤੇ ਉੱਥੇ ਆਪਦਾ ਹੀ ਸਿਸਟਮ ਚੱਲਣਾ, ਪਰ ਉੱਥੇ ਹੁਣ ਪੰਜਾਬ ਦੇ ਲੋਕਾਂ ਦੀ ਗੱਲ ਘੱਟ ਹੋਊਗੀ। ਕਰਮਜੀਤ ਅਨਮੋਲ ਪੰਜਾਬ ਬਾਰੇ ਕਦੇ ਨਹੀਂ ਬੋਲਿਆ। ਕਰਮਜੀਤ ਬੋਲਿਆ ਤਾਂ ਭਗਵੰਤ ਮਾਨ ਦੇ ਬਾਰੇ ਬੋਲਿਆ, ਉਹ ਵੀ ਬੋਲਿਆ ਕੀ ਆ ਚੰਗਾ। ਕਰਮਜੀਤ ਅਨਮੋਲ ਇਹਨਾਂ ਦਾ ਇੱਕ ਮਿੱਤਰ ਹੀ ਸੀ ਗੁਰਚੇਤ ਚਿੱਤਰਕਾਰ। ਮੈਂ ਅੱਜ ਉਹ ਬੰਦੇ ਦੀ ਸ਼ਲਾਘਾ ਕਰਦਾ। ਪਹਿਲਾਂ ਤਾਂ ਮੈਨੂੰ ਨਾਰਾਜ਼ਗੀ ਸੀ, ਦੋ ਹਜ਼ਾਰ ਵੀਹ ਦੇ ਵਿੱਚ ਮੈਂ ਸਾਰਿਆਂ ਦਾ ਮੂੰਹ ਧੋਤਾ ਇਹਨਾਂ ਦਾ ਪਾਣੀ ਨਾਲ ਐ ਕਰਕੇ ਵੀ ਤੁਸੀਂ ਭਾਈ ਕੀ ਕੰਮ ਕਰੀ ਜਾਂਦੇ ਆ, ਕਿ ਜਿਹੜੀ ਪਾਰਟੀ ਫ੍ਰੀ ਦੀਆਂ ਸਹੂਲਤਾਂ ਦੇਊਗੀ ਉਹ ਪਾਰਟੀ ਕਦੇ ਵੀ ਪੰਜਾਬ ਦਾ, ਦੇਸ਼ ਦਾ ਭਲਾ ਨਹੀਂ ਕਰ ਸਕਦੀ। ਉਸ ਟਾਈਮ ਤੇ ਲੋਕ ਮੈਨੂੰ ਗਾਲਾਂ ਕੱਢਦੇ ਸੀ, ਕੱਢੀ ਅੱਜ ਵੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਸੱਚਾਈ ਗੱਲ ਕਰਨੀ ਹੈ, ਜਿਹੜੀ ਹੋਊਗੀ ਸੱਚ ਬੋਲਣਾ। ਕਲਾਕਾਰ ਇਹ ਕਰਮਜੀਤ ਅਨਮੋਲ ਨੇ ਢੋਲੇ ਗਾਏ ਸੀ ਭਗਵੰਤ ਮਾਨ ਦੇ ਢੋਲੇ। ਅੱਜ ਮੈਂ ਵੀ ਭਗਵੰਤ ਮਾਨ ਦੇ ਗਾਉਣ ਲੱਗ ਜਾਂ ਤੇ ਪੰਜਾਬ 'ਚ ਕੋਈ ਅਹੁਦਾ ਮੈਨੂੰ ਵੀ ਮਿਲ ਜਾਣਾ, ਇਹ ਯਾਦ ਰੱਖ ਲਓ ਗੱਲ, ਕਿਉਂਕਿ ਢੋਲੇ ਗਾ ਗਾ ਕੇ ਇਹਨੂੰ ਐਮਪੀ ਦੀ ਟਿਕਟ ਮਿਲੀ ਆ। ਹੁਣ ਇਸ ਟਾਈਮ ਕਰਮਜੀਤ ਅਨਮੋਲ ਕਿਹੜੀ ਗੱਲ ਕਰਦਾ ਰਿਹਾ ਲੋਕਾਂ ਦੀ? ਉਹ ਜਿਹੜੇ ਲੋਕ ਇੱਥੇ ਤੁਸੀਂ ਹੁਣ ਕੱਲ ਨੂੰ ਕਹੋ ਕਿ ਕਰਮਜੀਤ ਅਨਮੋਲ ਇੱਕ ਆਮ ਘਰ ਦਾ ਬੰਦਾ, ਇਹ ਆਮ ਘਰ ਦਾ ਬੰਦਾ ਨਹੀਂਗਾ। ਆਮ ਘਰ ਦਾ ਬੰਦਾ ਉਹ ਹੁੰਦਾ ਜਿਹਦੇ ਘਰੇ ਇੱਕ ਡੰਗ ਦੀ ਰੋਟੀ ਪੱਕਦੀ ਹੋਵੇ ਤੇ ਦੂਜੇ ਡੰਗ ਦਾ ਫਿਕਰ ਹੋਵੇ। ਹੁਣ ਤੂੰ ਵੀ ਇਹੀ ਕਹਿੰਦਾ ਰਿਹਾ ਕਿ ਮੈਂ ਗਰੀਬ ਕਿਸਾਨ ਦਾ ਪੁੱਤ, ਗਰੀਬ ਕਿਸਾਨ ਦਾ ਪੁੱਤ। ਮੇਰਾ ਇੱਕ ਬਾਪ ਉਹ ਟੀਚਰ ਸੀਗਾ, ਟੀਚਰ ਦੀ ਤਨਖਾਹ ਚਾਲੀ ਪੰਤਾਲੀ ਹਜ਼ਾਰ ਰੁਪਏ ਤੋਂ ਪਲੱਸ ਹੁੰਦੀ ਆ। ਤੇ ਇੱਕ ਆਮ ਘਰ ਉਹ ਆ ਜਿਹਦੇ ਘਰ ਨਾ ਜ਼ਮੀਨ ਹੋਵੇ ਤੇ ਨਾ ਉਹਦੇ ਘਰੇ ਸਰਕਾਰੀ ਨੌਕਰੀ ਹੋਵੇ ਤੇ ਦਿਹਾੜੀ ਕਰਕੇ ਖਾਂਦੇ ਹੋਣ, ਚਾਹੇ ਉਹ ਐਸਸੀ ਤੇ ਚਾਹੇ ਉਹ ਬੀਸੀ ਹੋਵੇ, ਚਾਹੇ ਉਹ ਜਨਰਲ, ਚਾਹੇ ਉਹ ਹਿੰਦੂ ਮੁਸਲਮ ਤੇ ਚਾਹੇ ਉਹ ਸਿੱਖ ਤੇ ਚਾਹੇ ਈਸਾਈ ਹੋਵੇ, ਉਹ ਹੁੰਦਾ ਗਰੀਬ। ਤੁਸੀਂ ਆਪਦੇ ਆਪ ਨੂੰ ਕਹਿੰਦੇ ਆ ਕੋਲ ਜ਼ਮੀਨ ਵੀ ਸੀ। ਅੱਜ ਜੇਬ ਜਾਂ ਅਨਮੋਲ ਗਗਨ ਮਾਨ ਨੇ ਗਾਉਣ ਵਾਲੀ ਸੀ ਬੀਬੀ, ਉਹਨੇ ਜਿਵੇਂ ਸਾਜ਼ ਵਜਵਾਉਂਦੀ ਸੀ, ਤਨ ਤਨ ਐ ਵਜਾਓ, ਟਣ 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 ਟਣ। ਉਸੇ ਤਰ੍ਹਾਂ ਪੰਜ ਮਿੰਟਾਂ ਚ ਐਮਐਸਪੀ, ਪੰਜ ਮਿੰਟਾਂ ਚ ਐਮਐਸਪੀ, ਪੰਜ ਮਿੰਟਾਂ ਚ ਐਮਐਸਪੀ। ਉਹਨੇ ਚੁਟਕੀਆਂ ਨਾਲ ਸਾਜ਼ ਵਜਾਏ ਆ। ਤੇ ਅੱਜ ਜਦੋਂ ਪੁੱਛਦੇ ਆ ਜਾ ਕੇ, ਉਹ ਕਹਿੰਦੇ ਆ ਅੱਜ ਪਤਾ ਲੱਗਦਾ ਸਿਸਟਮ ਦਾ। ਫੇਰ ਫੇਰ ਇਹਨਾਂ ਦਾ ਜਿਹੜਾ ਮੀਤ ਹੇਰ, ਉਹ ਕੀ ਮੀਤ ਹੇਰ ਹੀ ਆ, ਮੈਂ ਮਾਫੀ ਚਾਹੁੰਦਾ ਜੇਕਰ ਕੋਈ ਨਾਂ ਦੇ ਵਿੱਚ ਮਿਸਟੇਕ ਹੁੰਦੀ ਹੋਵੇ, ਉਹਨਾਂ ਦਾ ਕੀ ਕਹਿਣਾ ਹੁੰਦਾ ਸੀ ਕਿ ਹਰਿਆਣੇ ਤੋਂ ਆ ਕੇ, ਅਦਰ ਸਟੇਟਾਂ ਦੇ ਆ ਕੇ ਇੱਥੇ ਨੌਕਰੀਆਂ ਲੈ ਰਹੇ ਆ, ਤੇ ਅੱਜ ਵਿਧਾਨ ਸਭਾ ਦੇ ਵਿੱਚ ਆਪਦੀਆਂ ਗੱਲਾਂ ਤੋਂ ਹੀ ਮੁੱਕਰ ਗਿਆ। ਫੇਰ ਹੁਣ ਉਹੀ ਹਾਲ ਭਰਾਵੋ, ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਇਹਨਾਂ ਨੇ। ਮੈਨੂੰ ਕੋਈ ਇਹਦੇ ਨਾਲ ਨਾਰਾਜ਼ਗੀ ਨਹੀਂ, ਪਰ ਤੁਹਾਨੂੰ ਨਾਰਾਜ਼ਗੀ ਹੋਣੀ ਚਾਹੀਦੀ ਆ। ਕਾਰਨ ਕੀ ਆ ਕਿ ਜਿੰਨਾ ਚਿਰ ਲੋਕ ਸਭਾ ਤੇ ਵਿਧਾਨ ਸਭਾ ਦੇ ਵਿੱਚ ਤੁਹਾਡੇ ਹੱਕਾਂ ਦੀ ਗੱਲ ਕਰਨ ਵਾਲੇ ਨਹੀਂ ਜਾਂਦੇ, ਜਿੰਨਾ ਚਿਰ ਉਹਨਾਂ ਨੂੰ ਤੁਹਾਡੇ ਹੱਕਾਂ ਦਾ ਹੀ ਪਤਾ ਨਹੀਂਗਾ, ਤੇ ਉਹ ਬੰਦੇ ਕੀ ਕਰ ਲੈਣਗੇ? ਇੱਕ ਕਿਸਾਨ ਜਿਹੜਾ ਖੇਤੀ ਕਰਨ ਵਾਲਾ, ਇੱਕ ਜਿਹੜਾ ਮਜ਼ਦੂਰ ਆ ਭੱਠੇ ਤੇ ਕੰਮ ਕਰਨ ਵਾਲਾ, ਭੱਠੇ ਤੇ ਕੰਮ ਕਰਨ ਵਾਲੇ ਨੂੰ ਟਰੱਕ ਫੜਾ ਦਿਓ ਤੇ ਜਿਹੜਾ ਕਿਸਾਨ ਆ ਉਹਨੂੰ ਵਾਹੀ ਬੀਜੀ ਕਰਨ ਵਾਲੇ ਨੂੰ ਤੁਸੀਂ ਇੱਟ ਕੱਢਣੀ ਕਹਿ ਦਿਓ, ਇੱਟ ਨਹੀਂ ਕੱਢ ਸਕਦਾ। ਤੇ ਜਿਹੜਾ ਟਰੱਕ ਚਲਾਉਣ ਵਾਲਾ ਉਹਨੂੰ ਜੇ ਕਹਿ ਦਈਏ ਇੱਟ ਚਲਾ, ਇੱਟ ਕੱਢ ਕੇ ਵਿਖਾ, ਉਹ ਨਹੀਂ ਕੱਢ ਸਕਦਾ। ਇਸੇ ਤਰ੍ਹਾਂ ਇਹ ਵਿਧਾਨ ਸਭਾ ਦੇ ਵਿੱਚ ਮੋਦੀ ਮੋਦੀ ਤੇ ਜਾਂ ਹੋਰ ਉੱਥੇ ਮਿਨਿਸਟਰਾਂ ਤੇ ਇੱਕ ਕਮੇਡੀਅਨ ਤੰਜ ਤਾਂ ਕੱਸ ਦੇਣਗੇ, ਪਰ ਤੁਹਾਡੇ ਵਾਸਤੇ ਇਹ ਕੁਛ ਨਹੀਂ ਲੈ ਕੇ ਆਉਣਗੇ। ਇਸ ਕਰਕੇ ਬਈ ਬਚ ਕੇ ਰਹੋ। ਤੇ ਇਸ ਟਾਈਮ ਮੈਂ ਭਗਵੰਤ ਮਾਨ ਨੂੰ ਇਹ ਕਹੂੰਗਾ ਕਿ ਤੁਹਾਡੀ ਪਾਰਟੀ ਦੇ ਵਿੱਚ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਲੱਗੇ ਆ ਲੋਕ ਜੁੱਤੀਆਂ ਕਸਾਉਣ, ਅੱਜ ਉਹਨਾਂ ਬੰਦਿਆਂ ਦਾ ਨਾਮ ਤੱਕ ਨਹੀਂ ਆ ਰਿਹਾ। ਕੀ ਨਹੀਂ ਆ ਰਿਹਾ? ਨਾਮ ਤੱਕ ਨਹੀਂ ਆ ਰਿਹਾ। ਇਹਦਾ ਮਤਲਬ ਇਹ ਆ ਕਿ ਜਦੋਂ ਕੋਈ ਪਾਰਟੀ ਦਾ ਤੁਹਾਡੀ ਦਾ ਡੰਡਾ ਨਹੀਂ ਫੜਦਾ ਸੀ, ਉਦੋਂ ਗਰੀਬ ਬੰਦੇ ਅੱਗੇ ਲਾਏ ਹੁੰਦੇ ਸੀ, ਚਾਹੇ ਉਹ ਐਸਸੀ ਸੀ, ਚਾਹੇ ਉਹ ਬੀਸੀ ਸੀ, ਚਾਹੇ ਉਹ ਜਨਰਲ ਸੀ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਮੁਸਲਮ, ਚਾਹੇ ਉਹ ਸਿੱਖ, ਚਾਹੇ ਈਸਾਈ ਸੀ, ਉਦੋਂ ਅੱਗੇ ਉਹ ਲਾਏ ਸੀ। ਅੱਜ ਤੁਹਾਡੀ ਪਾਰਟੀ ਦਾ ਰੋਹਬ ਬਣਿਆ ਤੇ ਅੱਜ ਤੁਸੀਂ ਉਹ ਬੰਦਿਆਂ ਨੂੰ ਅੱਗੇ ਲਾ ਰਹੇ ਆ ਜਿਹੜੇ ਬੰਦੇ ਲੁੱਕ ਲੁੱਕ ਕੇ ਤੁਹਾਡੀਆਂ ਸਪੋਰਟਾਂ ਕਰਦੇ ਸੀ। ਇੱਥੋਂ ਪਤਾ ਲੱਗਦਾ ਗਰੀਬੋ, ਇੱਧਰ ਝਾਤੀ ਮਾਰ ਲਓ। ਹੁਣ ਮੈਂ ਮਜ਼ਦੂਰ ਵਰਗਾਂ ਨੂੰ ਬੇਨਤੀ ਕਰਨੀ ਚਾਹੁੰਨਾ ਕਿ ਤੁਸੀਂ ਮੇਰੇ ਵਰ ਮੇਰੇ ਵਰਗਿਆਂ ਨੂੰ ਤੋਹਮਤਾਂ ਨਾ ਪਾਇਆ ਕਰੋ। ਤੁਹਾਡੇ ਚੁਣੇ ਹੋਏ ਤੀਹ ਪੈਂਤੀ ਐਮਐਲਏ ਮਜ਼ਦੂਰ ਉਹ ਉੱਥੇ ਘੁੰਗਣੀਆਂ ਪਾ ਕੇ ਬੈਠੇ ਆ, ਤੁਸੀਂ ਉਹਨਾਂ ਨੂੰ ਕਿਹਾ ਕਰੋ। ਤੇ ਨਾਲ ਮੈਂ ਤੁਹਾਨੂੰ ਇਹ ਕਹਿ ਦੇਵਾਂ ਕਿ ਆ ਹੁਣ ਆ ਆਮ ਆਦਮੀ ਪਾਰਟੀ ਤੋਂ ਬਚ ਕੇ ਰਹੋ ਜੇ, ਇਹਨਾਂ ਨੇ ਤੁਹਾਡੀ ਗੱਲ ਨਹੀਂ ਕੀਤੀ। ਤੁਸੀਂ ਆਪ ਕਹਿੰਦੇ ਹੁੰਨੇ ਆ ਹੁਣ ਜੇ ਗੱਲ ਕਰਾਉਣੀ ਆ ਸਿਹਤ, ਸਿੱਖਿਆ, ਰੁਜ਼ਗਾਰ, ਆਪਦੇ ਬੱਚਿਆਂ ਵਾਸਤੇ ਨੌਕਰੀ ਮੰਗ ਲਓ ਜੇ, ਤੇ ਪਿੰਡਾਂ ਦੇ- ਕੀ ਮੰਗੋਗੇ? ਕੀ ਇਹਨਾਂ ਦੀ ਸਰਕਾਰ ਚੱਲੀ ਜਾਂਦੀ ਆ। ਜੇ ਕਹਿਣ ਕਿ ਸਾਨੂੰ ਐਮਪੀ ਬਣਾਓ, ਇਹਨੂੰ ਕਹੋ ਤੁਹਾਨੂੰ ਬਾਨਵੇਂ ਸੀਟਾਂ ਦਿੱਤੀਆਂ, ਪਹਿਲਾਂ ਬਾਨਵੇਂ ਸੀਟਾਂ 'ਚ ਕੀ ਕੀਤਾ? ਤੇ ਜੇਕਰ ਉੱਥੇ ਕਲਾਕਾਰ ਜਾਣਗੇ, ਜਿਵੇਂ ਅੱਗੇ ਆ ਬਲਕਾਰ ਸਿੱਧੂ ਗਾਣੇ ਗਾਉਂਦਾ ਫਿਰਦਾ, ਸਟੇਜਾਂ ਹੀ ਲਾਉਂਦਾ ਫਿਰਦਾ ਐਮਐਲਏ ਬਣ ਕੇ ਵੀ, ਉਸੇ ਤਰ੍ਹਾਂ ਆ ਕਰਮਜੀਤ ਅਨਮੋਲ ਨੇ ਵੀ ਫਿਲਮਾਂ ਦੇ ਵਿੱਚ ਹੀ ਕੰਮ ਕਰਨਾ। ਇਹ ਗੱਲ ਯਾਦ ਰੱਖ ਲਓ, ਭੁੱਲ ਜਾਓ। ਜੇਕਰ ਐਕਟਰ, ਕਲਾਕਾਰ ਤੇ ਕਮੇਡੀਅਨ ਵਿਧਾਨ ਸਭਾ, ਲੋਕ ਸਭਾ 'ਚ ਜਾਣਗੇ, ਤੁਹਾਡੇ ਹੱਕ ਕਦੇ ਵੀ ਤੁਹਾਨੂੰ ਨਹੀਂ ਮਿਲਣੇ, ਯਾਦ ਰੱਖ ਲਓ। ਤੇ ਜੇਕਰ